ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਦੀਪਗੜ੍ਹ, ਬਾਈ ਕੋਲ ਗਾਂ ਤਾਜੀ ਸੂਈ ਵੀ, ਤੇ ਕਰਦੇ ਬਾਈ ਜੀ ਨਾਲ ਆਪਾਂ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਵੀਰ ਜੀ ਆਪਣਾ?
ਨਾਮ ਆਪਣਾ ਸਤਨਾਮ ਸਿੰਘ ਹੈ ਬਈ।
ਪਿੰਡ?
ਪਿੰਡ ਦੀਪਗੜ੍ਹ ਬਈ।
ਜ਼ਿਲ੍ਹਾ?
ਜ਼ਿਲ੍ਹਾ ਬਰਨਾਲਾ ਪੈਂਦਾ ਹੈ।
ਠੀਕ ਹੈ ਜੀ, ਆਪਣਾ ਨੰਬਰ ਦੱਸਿਓ ਬਾਈ ਜੀ।
ਆਪਣਾ 9877069098 ਬਾਈ।
ਦੁਬਾਰੇ ਫਿਰ ਦੱਸ ਦਿਓ ਜੀ।
9877069098।
ਹਾਂਜੀ, ਦੱਸੋ ਜੀ ਡਿਟੇਲ ਗਾਂ ਦੀ ਆਪਣੀ ਜੀ।
ਡਿਟੇਲ ਵੀਰੇ, ਦੂਜੇ ਸੂਏ ਸੂਈ ਆ। ਹਾਂ, ਸੀਲ ਸੂਲ ਬਹੁਤ ਹੈ, ਕੱਲ ਸੂਈ ਆ ਇਹ।
ਠੀਕ ਹੈ ਜੀ।
ਵਧੀਆ ਜੇ ਦੂਰ ਓਕੇ।
ਠੀਕ ਹੈ ਜੀ।
ਤੇ ਬੌਲਾ ਹੋਊ ਇਹਦੇ ਥੱਲੇ ਬਾਈ ਹੁਣ ਇਸ ਟਾਈਮ 12-13 ਲੀਟਰ।
ਠੀਕ ਹੈ ਜੀ।
ਪੂਰਾ ਜਾਣੀ ਤਿਆਰ ਇਸ ਟਾਈਮ।
ਠੀਕ ਹੈ ਜੀ।
ਹਾਂ, ਪੂਰੀ ਇੱਕਦਮ ਠੰਡੀ ਸੀਲ ਹੈ, ਥਣ ਥੁਣ ਪੂਰਾ ਵਧੀਆ ਹੈਗਾ ਇਹ ਵਾਲਾ।
ਠੀਕ ਹੈ ਜੀ। ਦੇਖ ਸਕਦੇ ਹੋ ਥਣ ਥੁਣ
ਪੂਰੀ ਵਧੀਆ।
ਤੇ ਤੋਰ ਕੇ ਦਿਖਾਓ ਜੀ।
ਹਾਂ, ਤੋਰ ਦਿੰਦੇ ਨੇ।
ਮਗਰ ਬੱਸਾ ਕਿ ਬੱਸੀ ਹੈ ਜੀ?
ਬੱਸਾ ਵੀਰੇ।
ਬੱਸਾ ਜੀ। ਤੇ ਮੁੱਲ ਬਾੜੀ ਬਾਈ ਜੀ ਕੀ ਆ?
ਮੁੱਲ ਇਹਦਾ ਆਪਾਂ 40 ਕਰਦੇ ਆਂ ਬਾਈ।
ਠੀਕ ਹੈ।
15-16 ਲੀਟਰ ਦੁੱਧ ਆਰਾਮ ਨਾਲ ਹੀ ਪਾ ਦੂਗੀ।
ਠੀਕ ਹੈ ਜੀ, ਠੀਕ ਹੈ ਬਾਈ। ਰੇਟ ਬਾਈ 40,000 ਰੁਪਏ ਦੱਸ ਰਿਹਾ।
ਜਾਣੀ ਹੁਣ ਤੂੰ ਤੋਲਮਾ ਹੋਊਗਾ, ਇੱਕ ਤਾਂ ਕਹਿਣ ਦੀ ਗੱਲ ਹੈ।
ਠੀਕ ਹੈ ਜੀ।
12-13 ਕਿਲੋ ਦੁੱਧ ਨੈਟ ਤਿਆਰ ਹੈ।
ਠੀਕ ਹੈ ਜੀ, ਠੀਕ ਹੈ। ਦੇਖ ਸਕਦੇ ਹੋ ਭਰਾ।
16 ਆਰਾਮ ਨਾਲ ਦੇਊਗੀ।
ਠੀਕ ਹੈ ਜੀ, ਮੋੜ ਦਿਓ ਜੀ।
ਠੰਡੀ ਹੁੰਦੀ ਸੀਲ ਸੂਲ ਦਾ ਅੰਤ ਹੀ ਕੋਈ ਨਹੀਂ।
ਠੀਕ ਹੈ ਜੀ। ਬਾਈ ਨਾਲ ਜ਼ਰੂਰ ਕੰਟੈਕਟ ਕਰੋ ਜੀ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ। ਮਿਲਦੇ ਹਾਂ ਭਰਾ ਅਗਲੀ ਵੀਡੀਓ 'ਚ। Okay, bye.